ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਸਾਡੇ ਦਸਵੇਂ ਪਾਤਸ਼ਾਹ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਬੱਚਿਆਂ ਦਾ ਕਾਰਟੂਨ ਪਾਇਆ ਸੀ। ਉਸ ਸਮੇਂ ਵੀ ਅਕਾਲੀ ਦਲ ਦਾ ਚੁੱਪ ਰਹਿਣਾ ਔਰ ਐਸਜੀਪੀਸੀ ਦਾ ਚੁੱਪ ਰਹਿਣਾ, ਅਕਾਲੀ ਦਲ ਦੀ ਜਿਹੜੀ ਬੀਜੇਪੀ ਦੇ ਨਾਲ ਅੰਦਰ ਖਾਤੇ ਖਿਚੜੀ ਰਿੱਝ ਰਹੀ ਹੈ, ਉਹਦਾ ਇੱਕ ਸਪਸ਼ਟ ਇਸ਼ਾਰਾ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਗਰੀਬ ਲੋਕਾਂ ਦੇ ਖਿਲਾਫ ਜਿਹੜਾ ਬਿੱਲ ਆ ਰਿਹਾ, ਅਕਾਲੀ ਦਲ ਵੱਲੋਂ ਬੀਜੇਪੀ ਦੇ ਖਿਲਾਫ ਜ਼ਬਾਨ ਨਾ ਖੋਲ੍ਹਣੀ, ਅਕਾਲੀ ਦਲ ਵੱਲੋਂ ਇਸ ਬਿੱਲ ਦਾ ਵਿਰੋਧ ਨਾ ਕਰਨਾ, ਅਕਾਲੀ ਦਲ ਸਭ ਵੱਲੋਂ ਵਿਧਾਨ ਸਭਾ ਵਿੱਚ ਜਦੋਂ ਪਤਾ ਸੀ ਕਿ ਇਹ ਵਿਧਾਨ ਸਭਾ ਦਾ ਸਦਨ ਜਿਹੜਾ ਉਹ ਸਿਰਫ ਤੇ ਸਿਰਫ ਇਸੇ ਕਰਕੇ ਹੋ ਰਿਹਾ, ਉਹਦੇ ਚੋਂ ਗੈਰ ਹਾਜ਼ਰ ਰਹਿਣਾ, ਜਿੱਥੇ ਬੀਜੇਪੀ ਦੇ ਨਾਲ ਖਿਚੜੀ ਪੱਕ ਰਹੀ ਹੈ, ਉੱਥੇ ਅਕਾਲੀ ਦਲ ਦਾ ਗਰੀਬ ਲੋਕਾਂ ਦੇ ਅਗੇਂਸਟ ਕੁਛ ਨਾ ਕਹਿਣਾ, ਗਰੀਬ ਲੋਕਾਂ ਦੇ ਜਿਹੜਾ ਅਗੇਂਸਟ ਬੀਜੇਪੀ ਲੈ ਕੇ ਆ ਰਹੀ ਹੈ ਬਿੱਲ, ਉਹਦੇ ਹੱਕ 'ਚ ਭੁਗਤਣ ਵਾਲੀ ਗੱਲ ਹੈ। ਅਕਾਲੀ ਦਲ ਜਿਹੜਾ ਗਰੀਬਾਂ ਦੇ ਖਿਲਾਫ ਖੜਾ ਔਰ ਗਰੀਬਾਂ ਦੀ ਪੰਜਾਬ ਦੇ ਵਿੱਚ ਜਿਹੜੀ ਲੜਾਈ ਹੈ ਉਹ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦਾ ਅਸਲੀ ਚਿਹਰਾ ਜਿਹੜਾ ਅਸੀਂ ਕਹਿੰਦੇ ਹਾਂ, ਜਿਹੜਾ ਅਸੀਂ ਕਈ ਚਿਰ ਤੋਂ ਕਹਿੰਦੇ ਆ ਰਹੇ ਹਾਂ ਕਿ ਬੀਜੇਪੀ ਦੇ ਖਿਲਾਫ ਆ ਨਵਾਂ ਸਾਲ ਕੱਲ੍ਹ ਚੜ੍ਹਨਾ, ਨਵੇਂ ਸਾਲ ਦੇ ਵਿੱਚ ਵੀ ਅਕਾਲੀ ਦਲ ਹਰ ਚੀਜ਼ ਬੀਜੇਪੀ ਨਾਲ ਮਿਲ ਕੇ ਕਰੂਗਾ। ਬੀਜੇਪੀ ਦੇ ਜਿਹੜੇ ਲੋਕ ਵਿਰੋਧੀ ਫੈਸਲੇ ਨੇ, ਬੀਜੇਪੀ ਦੇਸ਼ ਦੇ ਵਿੱਚ ਜਿਹੜਾ ਅਮੀਰਾਂ ਨੂੰ ਹੋਰ ਅਮੀਰ ਕਰ ਰਹੀ ਹੈ, ਗਰੀਬਾਂ ਨੂੰ ਹੋਰ ਗਰੀਬ ਕਰ ਰਹੀ ਹੈ। ਸੋ ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਖੜਾ ਤੁਹਾਨੂੰ ਨਜ਼ਰ ਆਊਗਾ, ਲੋਕਾਂ ਦੇ ਖਿਲਾਫ ਖੜਾ ਨਜ਼ਰ ਆਊਗਾ, ਗਰੀਬ ਲੋਕਾਂ ਦੇ ਵਿਰੁੱਧ ਖੜਾ ਜਿਹੜਾ ਨਜ਼ਰ ਆਊਗਾ। ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮਤਲਬ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਗਰੀਬਾਂ ਦੇ ਖਿਲਾਫ ਜਿਹੜਾ ਬਿੱਲ ਹੈ ਇਹਦੇ ਪ੍ਰਤੀ ਚੁੱਪ ਰਹਿਣਾ ਅਕਾਲੀ ਦਲ ਦਾ ਪੰਜਾਬ ਦੇ ਆਮ ਲੋਕਾਂ ਦੇ ਅਗੇਂਸਟ ਹੈ। ਮਨਰੇਗਾ ਸਕੀਮ ਕੱਲ੍ਹ ਤੱਕ ਜੇ ਬੰਦ ਹੋਈ ਤੇ ਕਿੰਨੇ ਲੱਖਾਂ ਲੋਕ ਜਿਹੜੇ ਪੰਜਾਬ ਦੇ ਉੱਤੇ, ਕਰੋੜਾਂ ਲੋਕ ਇਹ ਦੇਸ਼ ਦੇ ਵਿੱਚ ਬੇਰੁਜ਼ਗਾਰ ਹੋ ਜਾਣਗੇ, ਬੇਰੁਜ਼ਗਾਰੀ ਵਧੂਗੀ। ਔਰ ਜਿਹੜੀ ਬੀਜੇਪੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਂਦੀ ਸੀਗੀ, ਮਨਰੇਗਾ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਜ਼ਿਆਦਾ ਕੰਮ ਕਰਦੀਆਂ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦਾ ਮਤਲਬ ਇਹ ਆ ਕਿ ਅਸੀਂ ਆਪਣੀਆਂ ਬੇਟੀਆਂ ਦੇ ਖਿਲਾਫ, ਆਪਣੀਆਂ ਭੈਣਾਂ ਦੇ ਖਿਲਾਫ, ਆਪਣੀਆਂ ਧੀਆਂ ਦੇ ਅਗੇਂਸਟ ਜਿਹੜਾ ਕੰਮ ਕਰ ਰਹੇ ਹਾਂ। ਸੋ ਮੈਂ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਬੀਜੇਪੀ ਦੇ ਨਾਲ ਮਿਲ ਕੇ ਅਕਾਲੀ ਦਲ ਗਰੀਬਾਂ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ ਔਰ ਗਰੀਬਾਂ ਦਾ ਗਲਾ ਘੁੱਟ ਰਿਹਾ, ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਰਿਹਾ, ਗਰੀਬਾਂ ਦੇ ਧੌਣ ਦੇ ਉੱਤੇ ਜਿਹੜਾ ਬੇਰੁਜ਼ਗਾਰੀ ਵਾਲਾ ਆਰਾ ਜਿਹੜਾ ਉਹ ਜਿਹੜਾ ਚੱਲਣ ਲੱਗਾ, ਉਹਦੇ 'ਚ ਅਕਾਲੀ ਦਲ ਦਾ ਬੀਜੇਪੀ ਨਾਲ ਖਲੋਣਾ ਬੇਹੱਦ ਨਿੰਦਣਯੋਗ ਹੈ, ਬੇਹੱਦ ਨਿੰਦਣਯੋਗ ਵੀ ਹੈ ਔਰ ਬੜੀ ਘਟੀਆ ਲੈਵਲ ਦੀ ਰਾਜਨੀਤੀ ਅਕਾਲੀ ਦਲ ਕਰ ਰਿਹਾ। ਬੀਜੇਪੀ ਦੇ ਖਿਲਾਫ ਚੁੱਪ ਰਹਿ ਕੇ ਪੰਜਾਬੀਆਂ ਦੇ ਪਿੱਠ ਵਿੱਚ ਛੁਰਾ ਮਾਰ ਰਿਹਾ, ਗਰੀਬਾਂ ਦੇ ਪਿੱਠ ਦੇ ਵਿੱਚ ਛੁਰਾ ਮਾਰ ਰਿਹਾ। ਗਰੀਬਾਂ ਦੀ ਆਵਾਜ਼ ਬੁਲੰਦ ਨਾ ਕਰਨੀ, ਗਰੀਬਾਂ ਦੀ ਆਵਾਜ਼ ਜਿਹੜੀ ਦਿੱਲੀ ਤੱਕ ਖੜਦੀ ਸੀ, ਉਹ ਅੱਜ ਅਕਾਲੀ ਦਲ ਚੁੱਪ ਹੋ ਗਿਆ। ਸੋ ਅਸੀਂ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਇਸ ਗਰੀਬ ਵਿਰੋਧੀ ਬਿੱਲ ਦਾ ਕੱਲ੍ਹ ਵੀ ਡਟ ਕੇ ਵਿਰੋਧ ਕੀਤਾ ਵਿਧਾਨ ਸਭਾ ਦੇ ਅੰਦਰ ਔਰ ਇਹ ਤੋਂ ਅੱਗੇ ਵੀ ਸੜਕਾਂ ਤੇ ਉਤਰਾਂਗੇ। ਇਸ ਬਿੱਲ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਉਹ ਲਾਗੂ ਨਹੀਂ ਹੋਣ ਦੇਵਾਂਗੇ। ਗਰੀਬ ਲੋਕਾਂ ਦੀ ਰੋਟੀ ਜਿਹੜੀ ਆ ਆਮ ਆਦਮੀ ਪਾਰਟੀ ਉਹ ਖੁੱਸਣ ਨਹੀਂ ਦਊਗੀ। ਮੈਂ ਇਹ ਤੁਹਾਡੇ ਥਰੂ ਜਿਹੜਾ ਕਹਿਣਾ ਚਾਹੁੰਦਾ ਸੀਗਾ।